ਹੈਲੋ, ਲੋ ਵੀ ਆਪਾਂ ਦਿੰਦੇ ਹਾਂ ਸਭ ਨੂੰ ਸਰਪ੍ਰਾਈਜ਼, ਠੀਕ ਹੈ? ਚੱਲਦੇ ਹਾਂ ਅੰਦਰ। ਸ਼ਬੂ, ਕੀ ਕਰਦਾ ਬੇਟਾ?
ਡੈਡੀ ਵੀ ਦੇਖਦਾ।
ਅੱਖਾਂ ਬੰਦ ਕਰੋ ਬਈ, ਬੈਠੋ ਅੱਖਾਂ ਬੰਦ ਕਰਕੇ। ਸਰਪ੍ਰਾਈਜ਼
ਇਹ ਏਜੰਟ ਵੈਕਸ।
ਖੋਲ ਕੇ ਦੇਖੋ ਸਰਪ੍ਰਾਈਜ਼।
ਇੱਥੋਂ ਇੱਥੇ ਇੱਥੇ।
ਦੇਖ ਕਿਆ ਸਰਪ੍ਰਾਈਜ਼ ਹੈ, ਖੋਲੋ।
ਡੈਡੀ, ਇਹ ਤਾਂ ਬਲੂ ਕਲਰ ਦੀ ਹੈ ਕਿ ਮੈਂ ਪਿੰਕ ਕਲਰ ਦੀ ਦਿੱਤੀ ਸੀ।
ਦੇਖਦੇ ਹਾਂ ਬੇਟਾ, ਦੇਖੋ ਸਭੀ ਨੂੰ ਸਰਪ੍ਰਾਈਜ਼ ਪਸੰਦ ਨਹੀਂ। ਇਹ ਐਮਾਜ਼ੋਨ ਤੋਂ ਮੰਗਾਇਆ, ਦੇਖਦੇ ਹਾਂ।
ਹਮ।
ਓ ਯੋਰ ਸੇ।
ਆਹ ਤਾਂ ਬਲੂ ਕਲਰ ਦੀ ਆ ਗਈ ਡੈਡੀ।
ਇਹ ਸੋਹਣੀ ਲੈ ਕੇ ਨਹੀਂ।
ਦੇਖੋ, ਕਲਰ ਦਾ ਕੋਈ ਗੱਲ ਨਹੀਂ ਬੇਟਾ।
ਹਾਂ, ਪਿੰਕ ਕਲਰ ਦੀ ਨਾ।
ਨੋ, ਕਿ ਪਸੰਦ ਨਹੀਂ ਸਰਪ੍ਰਾਈਜ਼?
ਓਕੇ।
ਉਹ ਕਿੰਨੀ ਸੋਹਣੀ ਹੈ।
ਦਿਖਾਓ ਹੁਣ।
ਮੇਰਾ ਸਿਰ ਹੈ।
ਸਿਰ ਲੈ ਬਈ, ਸਭ ਉਹ ਹੋ ਗਿਆ।
ਕੈਲਕੂਲੇਟ।
ਇਹਨੂੰ ਕਲਰ ਸਹੀ ਨਹੀਂ ਆਇਆ। ਦੇਖਾ, ਦਿਖਾ ਤਾਂ ਦੋ ਇੱਧਰ, ਫਿਰ ਵੀ ਇੱਧਰ ਦਿਖਾਓ। ਹੂੰ
ਵਾਹ ਵਾਹ।
ਲੈ ਵੀ ਕਲਰ ਇਸ਼ੂ ਹੋ ਗਿਆ। ਉਹ ਸਭ ਨੂੰ ਪਸੰਦ ਆ। ਹਾਂ ਸਭੂ, ਪਸੰਦ ਆ? ਇੱਧਰ ਦੇਖੋ, ਉਹ ਕਿਵੇਂ ਆ ਦੱਸੋ ਇੱਧਰ ਆਪਦੇ।
ਨਿਗਾਹ ਕਰੋ ਤਾਂ।
ਅੱਛੀ ਹੈ।
ਅੱਛਾ, ਕੀ ਪ੍ਰੋਬਲਮ ਆ ਗਈ ਇਹਦੇ ਤੁਹਾਨੂੰ?
ਬਸ ਬਲੂ ਕਲਰ ਆ ਗਿਆ, ਮੈਂ ਪਿੰਕ ਕਲਰ ਮੰਗਾ ਸੀ।
ਕਿਹੜਾ ਮੰਗਾਇਆ ਸੀ ਆਪਾਂ?
Pink colour.
ਅੱਛਾ, ਉਹ ਚਲੋ ਐਮਾਜ਼ੋਨ ਵਾਲਿਆਂ ਨੂੰ ਕਰਦੇ ਆਪਾਂ ਕੰਪਲੀਟ।
ਡੈਡੀ ਆ।
ਲਓ ਬਈ।
ਹਮ।